ਲਓ ਜੀ ਵੀਰ ਜੀ, ਤੁਹਾਡੇ ਵਾਸਤੇ ਬਲੈਂਕਟ, ਪਾਂਡਾ ਦਾ ਬਲੈਂਕਟ ਹੈ, ਬਹੁਤ ਹੀ ਸੋਹਣਾ ਜੀ। ਇਹਦੇ ਵਿੱਚ ਆਪਣੇ ਕੋਲ ਚਾਰ ਪੰਜ ਕਲਰ ਮਿਲ ਜਾਣਗੇ ਜੀ। ਬੜਾ ਸੋਹਣਾ ਲਗਜ਼ਰੀ ਬਲੈਂਕਟ ਜੀ। ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆ ਜੀ, ਕਿੱਡਾ ਸੋਹਣਾ ਪੀਸ ਹੈ ਜੀ। ਲਓ ਜੀ, ਬਿਲਕੁਲ ਸੌਫਟ ਹੈ ਜੀ। ਇਹ ਤੁਹਾਨੂੰ ਆਪਾਂ ਦਵਾਂਗੇ ਜੀ ਸਾਢੇ ਨੌ ਸੌ ਦਾ। ਮਾਰਕੀਟ ਰੇਟ ਇਹਦਾ ਹੈਗਾ ਜੀ ਪੰਦਰਾਂ ਸੌ, ਪਰ ਆਪਾਂ ਤੁਹਾਨੂੰ ਹੁੰਦਲ ਬ੍ਰਦਰ ਦੇ ਹੈਂਡਲੂਮ ਤੇ ਹੈਗਾ ਜੀ ਸਾਢੇ ਨੌ ਸੌ ਦਾ। ਹੁਣ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਛੇ ਪੀਸ ਸੈੱਟ। ਇਹ ਵੀ ਕੋਚਰ ਦਾ ਜੇ ਜੀ, ਬਹੁਤ ਹੀ ਸੋਹਣਾ ਕੁਇਲਟ ਸੈੱਟ ਜੇ ਜੀ। ਮਾਲ ਵੇਖੋ ਜੀ, ਮਾਲ ਤੁਸੀਂ ਕਿੱਡੀ ਪਿਆਰੀ ਕੁਆਲਿਟੀ ਜੀ, ਬਹੁਤ ਹੀ ਬ੍ਰਾਂਡਡ ਚੀਜ਼ ਜੇ। ਇਹਦੀ ਬੈਕ ਸਾਈਡ ਬਹੁਤ ਹੀ ਪਿਆਰੀ ਜੇ, ਬਿਲਕੁਲ ਸੌਫਟ ਗਰਮ ਰਜਾਈ ਜੇ, ਲਗਜ਼ਰੀ ਜੇ। ਇਹਦੇ ਨਾਲ ਬੈੱਡ ਸ਼ੀਟ ਹੈਗੀ ਜੇ। ਇਹਦੇ ਨਾਲ ਤੁਹਾਨੂੰ ਇਲਾਸਟਿਕ ਵਾਲੀ ਬੈੱਡ ਸ਼ੀਟ ਮਿਲੇਗੀ। ਦੋ ਕੁਸ਼ਨ ਜੇ, ਪੂਰਾ ਸੈੱਟ ਹੈਗਾ ਜੇ। ਇਹ ਫਿਟਡ ਬੈੱਡ ਸ਼ੀਟ ਹੈਗੀ ਜੇ। ਵੇਖੋ ਕਿੰਨੀ ਪਿਆਰੀ ਬੈੱਡ ਸ਼ੀਟ ਹੈ। ਇਹ ਤੁਹਾਨੂੰ ਆਪਾਂ ਪਚਵੰਜਾ ਸੌ ਦਾ ਸੈੱਟ ਦਵਾਂਗੇ ਜੀ, ਬਿਲਕੁਲ ਕੋਚਰ ਦੇ ਪ੍ਰਾਈਜ਼ ਦੇ। ਇਹਦੇ ਵਿੱਚ ਤਿੰਨ ਚਾਰ ਡਿਜ਼ਾਈਨ ਹੋਰ ਮਿਲ ਜਾਣਗੇ। ਇੱਕ ਤੁਹਾਨੂੰ ਇਹ ਡਿਜ਼ਾਈਨ ਮਿਲੇਗਾ ਜੀ ਇਹਦੇ ਵਿੱਚ। ਇਹ ਮਾਰਕੀਟ ਰੇਟ ਹੈਗਾ ਜੀ ਸੱਤ ਹਜ਼ਾਰ, ਪਰ ਆਪਾਂ ਤੁਹਾਨੂੰ ਪਚਵੰਜਾ ਸੌ ਦਾ ਦਵਾਂਗੇ ਜੀ। ਬ੍ਰਾਂਡ ਹੈਗਾ ਜੀ ਕੋਚਰ ਦਾ। ਵੇਖੋ ਜੀ ਰਜਾਈ, ਮਜ਼ਾ ਆ ਜਾਂਦਾ ਵੀਰ ਜੀ ਰਜਾਈ ਵੇਖ ਕੇ, ਬਹੁਤ ਹੀ ਸੋਹਣੀ ਰਜਾਈ ਹੈ। ਆਓ ਜੀ ਸਾਡੇ ਕੋਲ ਵਿਜ਼ਿਟ ਕਰੋ, ਤਰਨ ਤਾਰਨ ਪਲਾਸੌਰ ਰੋਡ, ਹੁੰਦਲ ਬ੍ਰਦਰ ਤੇ ਆਓ ਜੀ, ਤੁਹਾਨੂੰ ਗਿਫਟ ਵੀ ਦਿੱਤੇ ਜਾਣਗੇ ਨਾਲ। ਬਸ।